ਲੱਗੀ
ਦੇ ਦਿਓ ਐਨੀ ਚੈਨਲ ਉਹ ਪਰਸ ਖੋ ਗਿਆ ਵਿਚਾਰਾ। ਇਹਨੂੰ ਮਾਤਾ ਨੂੰ ਇੱਕ ਸੌ ਅੱਠ ਆ ਰਹੀ ਹੈ ਬਸ, ਉਹ ਉਹ ਆਉਂਦੇ ਨੇ ਮੁੰਡੇ, ਉਹਨਾਂ ਨੇ ਇੱਕ ਸੌ ਅੱਠ ਤੇ ਫੋਨ ਕੀਤਾ ਨਾ।
ਬਹੁਤ ਬੁਰਾ ਹਾਲ ਹੈ ਜੀ, ਉੱਥੇ ਮਸਾ ਸਮਾਨ ਅਸੀਂ ਗਾਇਬ ਕਰਦਾ।
ਅਵਤਾਰ, ਅਵਤਾਰ।
ਨਹੀਂ, ਉਹਨੂੰ ਤਾਂ ਉੱਥੇ ਦੇ ਸ਼ਾਟ ਭੇਜ ਦੇ ਸਾਨੂੰ। ਇਹ ਔਨ ਡਿਊਟੀ ਕੋਈ ਅਫਸਰ ਨਹੀਂ ਪਤਾ ਕੌਣ ਹੈ ਉੱਥੇ। ਰਜੀਵ ਜਾ ਰਹੇ ਆ ਨਾ, ਮੈਂ ਕਰਿਆ ਫੋਨ।
ਮੈਨੂੰ ਫੋਨ ਨਾ ਕਰੀ, ਮੈਂ ਬਾਅਦ ਚ ਆਪੇ ਫੋਨ ਕਰ ਦੂੰ।
ਉਹਨੂੰ ਪੁੱਛੀ ਕਿ
ਲਾ ਮਾੜਾ ਜਿਹਾ ਜੱਗੀ ਡਰਾਈਵਰ ਨੂੰ ਬੁਲਾ। ਜੱਗੀ, ਜਿੰਨੀ ਐਂਬੂਲੈਂਸ ਹੈਗੀ ਉਹਨੇ ਸਾਰੀਆਂ ਭੇਜ ਦੇ। ਪੇਮੈਂਟ ਤੈਨੂੰ ਕੱਲ੍ਹ ਨੂੰ ਸਵੇਰੇ ਮਿਲ ਜੂਗੀ, ਜਿੰਨੇ ਗੇੜੇ ਲਾਉਣੇ ਲਾ ਲੈ। ਮਾੜਾ ਜਿਹਾ ਛੇਤੀ ਭੇਜ, ਮੈਂ ਹੁਣੀ ਪੇਸ਼ੈਂਟ ਸ਼ਿਫਟ ਕਰ ਲੈਣੇ। ਕਿਹਨਾਂ ਦੇ ਲੱਤਾਂ ਮੁੜ ਕੇ ਦਿਖਾਓ। ਆ ਨਹੀਂ ਮੁੜਦੀ, ਗੋਡਾ ਗੁੱਡਾ ਖੁੱਲਿਆ। ਮੁੜ ਜਮੀ ਨਹੀਂ ਮੁੜਦਾ, ਜਮਾ ਸਿੱਧੀ ਕਰੀ, ਲੱਤ ਉੱਤੇ ਚੱਕੀ, ਚੱਕ ਲੱਤ ਬਿਨਾਂ ਗੋਡਾ ਮੁੜੇ। ਇਹਨਾਂ ਦੋਵਾਂ ਨੇ ਸਪਲਿੰਟ ਉਹ ਲਾ ਦੋ, ਡ੍ਰਿਪ ਲਾ ਦੋ ਦੋਵਾਂ ਨੇ, ਦੋ ਡ੍ਰਿਪ ਲਾ। ਠੀਕ ਹੈ ਨਾ? ਤੂੰ ਇੱਕ ਵਾਰੀ ਛੇਤੀ ਭੇਜ ਮੜਾ, ਐਂਬੂਲੈਂਸ ਭੇਜ, ਮੈਂ ਸ਼ਿਫਟ ਕਰਾਉਣੇ ਨੇ ਮਰੀਜ਼। ਠੀਕ ਹੈ, ਕੋਈ ਛੇਤੀ ਭੇਜ
ਐਂਬੂਲੈਂਸਾਂ ਦੋ ਦਿਨ ਆ ਰਹੀਆਂ ਹੋਰ, ਪਰ ਭੇਜ ਦਿਓ ਜੀ, ਭੇਜਾਂ ਦੀ ਯਾਰ। ਚਲੋ ਫਿਰ ਜਾਓ।
ਨਾ ਨਾ, ਆ ਰਹੀਆਂ ਨੇ ਵੀਰੇ ਹੋਰ।
ਪਾਣੀ ਦਾ ਬਾਹਰ ਪਾਏ ਦੇ ਪਾਣੀ।
ਬੁਰਾ ਹਾਲ ਹੈ।
ਆ ਚੱਲੀਏ। ਨਾ ਨਾ, ਵਿੱਚ ਤਾਂ ਹੈ ਨਹੀਂ ਕੋਈ।
ਅੰਕਲ ਦੀ ਲੈ ਲਓ ਵੀ ਹੋਰ ਕਰੋ ਬੇਸੀ ਬੱਸ ਦੀ ਸਵਾਰੀ ਵੀ ਦੂਜੀ ਉੱਥੇ ਬਾਈ ਕਰਿਆ ਆਏ। ਮੈਂ ਬਹੁਤ ਇਹਦਾ ਰਿਸਕੀ ਹੈ ਬਸ।
ਹਸਨ ਆ ਦੇਖ ਬਾਈ।
ਉਹ ਗੱਡੀ ਨੂੰ ਠੀਕ ਆ ਨਾ, ਆ ਜਾਓ। ਪਤਾ ਕੀ ਗੱਲ ਆ, ਇਹ ਟੇਢੀ ਖੜੀ ਆ, ਜੇ ਕਿਸੇ ਦੇ ਉੱਤੇ ਕਿਸੇ ਨੂੰ ਗੱਲਬਾਤ ਹੋ ਗਈ ਫਿਰ ਕਹੋਗੇ।
ਬਾਕੀ ਨੇ, ਪਰ ਫਿਲਹਾਲ ਇੱਕ ਵੱਡਾ ਸੜਕ ਹਾਦਸਾ ਵਾਪਰਿਆ ਜਿਸ ਦਾ
ਹਾਂਜੀ, ਕੀ ਨਾਮ ਹੈ ਜੀ?
ਇੰਦਰਜੀਤ ਸਿੰਘ, ਪਿੰਡ ਪਿੰਡ ਸਕਰੌਦੀ।
ਕੀ ਮਾਮਲਾ? ਠੀਕ ਹੈ ਜੀ।
ਹਾਂ, ਅਸੀਂ ਉੱਥੋਂ ਆ ਰਹੇ ਤੇ ਮਗਰੋਂ ਮਗਰ ਆ ਰਹੀ ਸੀ ਗੱਡੀ ਸਾਡੀ।
ਕਿੱਥੇ ਐਕਸੀਡੈਂਟ ਹੋਇਆ?
ਇਹ ਇੱਥੇ ਹੋਇਆ ਆਪਣੇ ਹਨੀ ਢਾਬੇ ਦੇ ਸਾਹਮਣੇ। ਹਾਂ ਬਲਦ ਹਾਂਜੀ।
ਕਿੱਦਾਂ ਹੋਇਆ ਸਰ?
ਇਹ ਕਹਿੰਦੇ ਨੇ, ਕਹਿੰਦੇ ਟੈਂਪੂ ਆਇਆ ਸੀ ਪਿੱਛੇ ਤੇ ਥੋੜੇ ਜਿਹੇ, ਕਹਿੰਦੇ ਟੈਂਪੂ ਤੋਂ ਕੋਈ ਓਵਰਟੇਕ ਕਰਦੇ ਖਾਨੀ ਟੈਂਪੂ ਓਵਰਟੇਕ ਕਰਕੇ ਆ, ਪਤਾ ਨਹੀਂ ਕਿਵੇਂ ਹੋਇਆ। ਸਾਡੇ ਆਉਂਦੇ ਨੂੰ ਤਾਂ ਪਲਟ ਗਈ ਦੀ ਬੱਸ, ਟੇਢੀ ਹੋ ਗਈ ਤੀ। ਉੱਥੇ ਨੌਜਵਾਨ ਖੜੇ ਤੇ ਢਾਬੇ ਤੇ, ਉਹ ਆ ਗਏ ਫਟਾਫਟ ਸਾਰੇ। ਉਹਨਾਂ ਨੇ ਆ ਕੇ ਫਿਰ ਸੀਸੇ ਭੰਨ ਭੰਨ ਕੇ ਵਿੱਚੋਂ ਹਾਏ ਕਰਲਾਪ ਹੋ ਰਿਹਾ ਸੀ, ਬਹੁਤ ਰੌਲਾ ਪੈ ਰਿਹਾ ਸੀ ਬੱਸ। ਉਹਨਾਂ ਨੇ ਬਹੁਤ ਖਿੱਚ ਖਿੱਚ ਕੇ ਨੌਜਵਾਨਾਂ ਨੇ ਕੱਢੇ, ਫਿਰ ਉਹ ਪਾਣੀ ਦੀਆਂ ਬੋਤਲਾਂ ਲਿਆਂਦੀਆਂ, ਪਾਣੀ ਕੁਛ ਕੁਛ ਹੋਟਲ ਤੇ ਪਹੁੰਚਾਏ। ਫਿਰ ਇੰਨੇ ਗੱਡੀਆਂ ਆ ਗਈਆਂ, ਐਂਬੂਲੈਂਸ ਆ ਗਈਆਂ।
ਸਰ, ਕਿੰਨੇ ਕੁ ਹਾਦਸੇ 'ਚ ਲੱਗਦੇ ਨੇ ਵੀ ਜਿਹੜੇ ਜ਼ਖਮੀ ਹੋਏ?
ਪੰਦਰਾਂ ਵੀਹ ਹੈਗੇ ਨੇ ਬੰਦੇ ਜਿਹੜੇ ਜ਼ਖਮੀ ਨੇ।
ਤਾਂ ਸਾਰੇ ਭਵਾਨੀਗੜ੍ਹ ਰੈਫਰ ਕੀਤੇ ਨੇ ਜਾਂ ਫਿਰ ਪਟਿਆਲਾ?
ਇਹਨੇ ਪਟਿਆਲੇ ਵੀ ਭੇਜਤੇ, ਪਟਿਆਲੇ ਭੇਜਤੇ।
ਤਾਂ ਸਰ, ਕੀ ਕਾਰਨ ਕੀ ਲੱਗਦਾ ਕਿ ਬੱਸ ਭੱਜੀ ਹੋਈ ਸੀ ਜਾਂ ਫਿਰ?
ਇਹ ਨਹੀਂ ਪਤਾ ਲੱਗਿਆ ਵੀ ਕੀ ਗੱਲ। ਸਾਡੇ ਆਉਂਦੇ ਨੂੰ ਤਾਂ ਉਲਟ ਗਈ ਦੀ, ਅਸੀਂ ਥੋੜ੍ਹਾ ਜਿਹਾ ਪਿੱਛੇ ਸੀ, ਗੱਡੀ 'ਚ ਆ ਰਹੇ ਸੀ। ਜਦੋਂ ਅਸੀਂ ਦੇਖਿਆ ਆ ਕੇ ਉੱਥੇ ਐਂ ਹੋ ਰਿਹਾ ਸੀ।
ਇਹ ਵੀਰੇ ਆ ਰਹੀ ਸੀਗੀ ਬੱਸ ਸੌ ਇੱਕ ਸੌ ਵੀਹ ਦੀ ਸਪੀਡ 'ਤੇ ਹੋਣੀ ਤਕਰੀਬਨ। ਪਤਾ ਨਹੀਂ ਅਚਾਨਕ ਇੱਕਦਮ ਕੀ ਹੋਇਆ ਡਰਾਈਵਰ ਨੂੰ, ਟੂਲਾ ਆਇਆ, ਪਤਾ ਨਹੀਂ ਕੀ ਆਇਆ, ਬੱਸ ਉੱਧਰ ਗਈ ਦੀ ਪਤਾ ਲੱਗਿਆ। ਉਸ ਤੋਂ ਬਾਅਦ ਬੱਸ ਜਮੀ ਟੇਢੀ ਹੋ ਗਈ ਸ਼ੀਸ਼ੇ ਵਿੱਚ ਦੀ। ਮੈਂ ਬਾਹਰ, ਮੁੰਡਾ ਦੂਸਰਾ ਦੀ ਨਾਲ, ਉਹ ਟਾਕੀ ਵਾਲੀ ਸਾਈਡ ਤੀ, ਉਹ ਵਿਚਾਰਾ ਬਚ ਗਿਆ। ਟ੍ਰੇਨਿੰਗ ਤੋਂ ਆ ਰਹੇ ਤੇ ਜੀਰਕਪੁਰ ਤੋਂ। ਚੰਗੀ ਭਲੀ ਅਸੀਂ ਹਜੇ ਦੇਖ ਰਹੇ ਤੇ ਕਿ ਵੀ ਸਾਨੂੰ ਸਿੰਪਲ ਬੱਸ ਮਿਲ ਜੇ, ਸਿੰਪਲ ਬੱਸ 'ਚ ਬਹਿ ਜਾਂਦੇ ਤਾਂ ਨਾ ਹੁੰਦਾ ਸਾਡਾ ਹਾਦਸਾ। ਇਹ ਬੱਸ ਉਹ 'ਚ ਬਹਿ ਗਏ, ਕਿਸਮਤ 'ਚ ਲਿਖਿਆ ਹੋਇਆ ਸੀ ਬਾਈ।
ਤਾਂ ਹੁਣ ਕੀ ਕਿੰਨੇ ਕੁ ਮਰੀਜ਼ ਜ਼ਖਮੀ ਲੱਗਦੇ?
ਹੁਣ ਮਰੀਜ਼ ਤਾਂ ਹੈਗੇ ਨੇ ਵੀਰੇ, ਘੱਟੋ ਘੱਟ ਪੱਚੀ ਤੀਹ ਤਾਂ ਹੋਣਗੇ, ਵੀਹ ਪੱਚੀ, ਹਾਂ, ਵੀਹ ਪੱਚੀ ਹੋਣਗੇ ਵੀਰੇ, ਜਿਨ੍ਹਾਂ ਦਾ ਲੋਸ ਕਾਫੀ ਹੋ ਗਿਆ, ਕਿਸੇ ਦੀ ਲੱਤ।
ਉਸ ਬੱਸ ਦੇ ਵਿੱਚ? ਉੱਪਰ ਕਮਰੀ ਥੋੜਾ ਜਿਹਾ।
ਜਸਵੰਤ ਸਿੰਘ।
ਅ, ਅ, ਕੀ ਕਿਵੇਂ ਹਾਦਸਾ ਕੀ ਹੋਇਆ ਸੀ? ਤੁਸੀਂ ਉੱਥੇ ਜਾ ਕੇ ਵੀ ਆਏ, ਕੀ ਕੀ ਲੱਗਦਾ?
ਉੱਥੇ ਕੋਈ ਚੀਜ਼ ਮੂਹਰੇ ਆਈ ਆ ਉਹਦੇ, ਬੱਸ ਵਾਲੇ ਡਰਾਈਵਰ ਤੋਂ, ਬੱਸ ਉਹਦੇ ਵਿੱਚ ਇੱਕ ਲਖਤ ਪਲਟ ਗਈ, ਉਹਨੂੰ ਬਚਾਉਂਦਾ ਬਚਾਉਂਦਾ।
ਤਾਂ ਕਿੰਨੇ ਕੁ ਮਰੀਜ਼ ਲੱਗਦੇ ਨੇ ਜ਼ਖਮੀ?
ਉਹੀ ਤਾਂ ਮਰੀਜ਼ ਹੋਣੇ ਪੱਚੀ ਤੀਹ, ਤੀਹ ਤੋਂ ਜ਼ਿਆਦਾ ਹੋਣੇ, ਖਾਸੇ ਫੱਟੜ ਹੋਏ ਪਏ ਨੇ, ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ।
ਬੜਾ ਭਿਆਨਕ ਹਾਦਸਾ ਸੀ ਕਹਿ ਸਕਦੇ?
ਬਹੁਤ ਭਿਆਨਕ ਹੈ।
ਤਾਂ ਇੱਕ ਪਰਮਾਤਮਾ ਨੇ ਬਚਾ ਲਿਆ ਸੀ ਕਹਿ ਸਕਦੇ?
ਹਾਂ, ਬਚਾਏ ਪਰਮਾਤਮਾ ਨੇ, ਇਹ ਤਾਂ ਨਹੀਂ ਬਾਹਲਾ ਕੰਮ ਖਰਾਬ ਹੈ।